ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਮਾਰੀ ਬਿਸਕੁਟਾਂ ਤੋਂ ਬਣਨ ਵਾਲੀ ਮਿਠਾਈ ਮਾਰੀ ਬਿਸਕੁਟਾਂ ਦੀ ਬਰਫੀ ਬਣਾਵਾਂਗੇ। ਇਹ ਬਰਫੀ ਬਹੁਤ ਹੀ ਟੇਸਟੀ ਤੇ ਬਹੁਤ ਹੀ ਨਰਮ ਬਣ ਕੇ ਤਿਆਰ ਹੋਏਗੀ। ਅੱਜ ਆਪਾਂ ਇਸ ਮਿਠਾਈ ਨੂੰ ਬਹੁਤ ਹੀ ਘੱਟ ਸਮੇਂ ਤੇ ਘੱਟ ਇੰਗਰੀਡੀਅੰਟਸ ਨਾਲ ਬਣਾ ਕੇ ਤਿਆਰ ਕਰਾਂਗੇ। ਚਲੋ ਜੀ, ਹੁਣ ਆਪਾਂ ਮਿਠਾਈ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਉਸ ਦੇ ਲਈ ਮੈਂ ਦਸ ਦਸ ਰੁਪਏ ਵਾਲੇ ਦੋ ਪੈਕੇਟ ਮੈਰੀ ਬਿਸਕੁਟ ਲਏ ਨੇ। ਸਾਰੇ ਬਿਸਕੁਟਾਂ ਨੂੰ ਪਲੇਟ ਦੇ ਵਿੱਚ ਕੱਢ ਲਵਾਂਗੇ। ਇੱਥੇ ਮੈਂ ਸਾਰੇ ਬਿਸਕੁਟਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਿਆ ਹੈ ਤੇ ਹੁਣ ਆਪਾਂ ਇਸ ਤਰੀਕੇ ਨਾਲ ਬਿਸਕੁਟਾਂ ਨੂੰ ਛੋਟਾ-ਛੋਟਾ ਤੋੜ ਲਵਾਂਗੇ। ਬਿਸਕੁਟਾਂ ਨੂੰ ਤੋੜ ਕੇ ਪੀਸ ਲਵਾਂਗੇ। ਬਿਸਕੁਟਾਂ ਨੂੰ ਪੀਸਣ ਤੋਂ ਪਹਿਲਾਂ ਛੋਟਾ-ਛੋਟਾ ਤੋੜ ਲਵਾਂਗੇ, ਫਿਰ ਚੰਗੀ ਤਰ੍ਹਾਂ ਪੀਸ ਕੇ ਤਿਆਰ ਹੋਣਗੇ। ਬਿਸਕੁਟਾਂ ਨੂੰ ਬਰੀਕ ਪੀਸ ਲਵਾਂਗੇ। ਹੁਣ ਬਿਸਕੁਟ ਪੀਸ ਕੇ ਤਿਆਰ ਨੇ। ਇਸ ਤਰੀਕੇ ਨਾਲ ਇੱਕ ਬਾਉਲ ਵਿੱਚ ਕੱਢ ਲਵਾਂਗੇ ਬਿਸਕੁਟਾਂ ਨੂੰ। ਹੁਣ ਸਾਰੇ ਬਿਸਕੁਟ ਪੀਸ ਕੇ ਆਟੇ ਦੀ ਤਰ੍ਹਾਂ ਬਣ ਚੁੱਕੇ ਨੇ। ਹੁਣ ਆਪਾਂ ਬਰਫੀ ਦੀ ਤਿਆਰੀ ਕਰ ਲੈਂਦੇ ਹਾਂ। ਬਰਫੀ ਬਣਾਉਣ ਦੇ ਲਈ ਮੈਂ ਇੱਕ ਕੜਾਹੀ ਦੇ ਵਿੱਚ ਡੇਢ ਕੜਛੀ ਘਿਓ ਲਿਆ ਹੈ। ਘਿਓ ਦੇ ਵਿੱਚ ਜੋ ਆਪਾਂ ਬਿਸਕੁਟਾਂ ਨੂੰ ਪੀਸ ਕੇ ਤਿਆਰ ਕੀਤਾ ਸੀ, ਉਹ ਬਿਸਕੁਟ ਪਾਵਾਂਗੇ। ਬਿਸਕੁਟਾਂ ਨੂੰ ਮਿਕਸ ਕਰਕੇ ਪਕਾ ਲਵਾਂਗੇ ਥੋੜ੍ਹੀ ਦੇਰ। ਮੀਡੀਅਮ ਫਲੇਮ ਤੇ ਪਕਾ ਲਵਾਂਗੇ। ਇਸ ਤਰੀਕੇ ਨਾਲ ਹਿਲਾਉਂਦੇ ਰਵਾਂਗੇ ਤਾਂ ਕਿ ਕੋਈ ਲੰਮਸ ਨਾ ਪੈ ਜਾਣ। ਲੋ ਫਲੇਮ ਤੇ ਪਕਾ ਲਵਾਂਗੇ ਬਿਸਕੁਟਾਂ ਵਾਲੇ ਆਟੇ ਨੂੰ ਤਾਂ ਕਿ ਇਹ ਜਲ ਨਾ ਜਾਵੇ। ਇਸ ਤਰੀਕੇ ਨਾਲ ਬਿਸਕੁਟਾਂ ਨੂੰ ਪਕਾਉਣ ਦੇ ਨਾਲ ਬਿਸਕੁਟਾਂ ਦਾ ਕੱਚਾਪਣ ਚਲਾ ਜਾਏਗਾ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ। ਹੁਣ ਬਿਸਕੁਟਾਂ ਵਾਲਾ ਆਟਾ ਪੱਕ ਕੇ ਤਿਆਰ ਹੈ। ਇਸ ਨੂੰ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ।
ਹੁਣ ਮੈਂ ਬਿਸਕੁਟਾਂ ਵਾਲੇ ਆਟੇ ਨੂੰ ਇੱਕ ਬਾਊਲ ਦੇ ਵਿੱਚ ਕੱਢ ਲਿਆ ਹੈ ਤੇ ਹੁਣ ਆਪਾਂ ਚਾਸ਼ਨੀ ਦੀ ਤਿਆਰੀ ਕਰਦੇ ਹਾਂ। ਉਸ ਦੇ ਲਈ ਮੈਂ ਇੱਕ ਫਰਾਈ ਪੈਨ ਦੇ ਵਿੱਚ ਇੱਕ ਕੌਲੀ ਪਾਣੀ ਲਿਆ ਹੈ, ਇੱਕ ਕੌਲੀ ਖੰਡ ਪਾਵਾਂਗੇ। ਮਿੱਠਾ ਆਪਾਂ ਬਿਸਕੁਟਾਂ ਦੇ ਹਿਸਾਬ ਨਾਲ ਰੱਖਾਂਗੇ ਜੀ। ਕਈ ਵਾਰ ਆਪਾਂ ਮਿੱਠੇ ਬਿਸਕੁਟਾਂ ਦਾ ਬਣਾ ਰਹੇ ਹੁੰਦੇ ਹਾਂ ਜਾਂ ਕਈ ਵਾਰ ਬਿਸਕੁਟ ਸ਼ੂਗਰ ਫ੍ਰੀ ਹੁੰਦੇ ਨੇ, ਤਾਂ ਆਪਾਂ ਉਸ ਹਿਸਾਬ ਨਾਲ ਮਿੱਠਾ ਰੱਖਾਂਗੇ। ਖੰਡ ਨੂੰ ਪਿਘਲਾ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਸਾਨੂੰ ਸਪੋਰਟ ਕਰਿਓ ਜੀ। ਜੇ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਵੀ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਮੇਂ-ਸਮੇਂ ਤੇ ਮਿਲਦੀ ਰਹੇਗੀ। ਹੁਣ ਖੰਡ ਘੁਲ ਚੁੱਕੀ ਹੈ ਜੀ, ਆਪਾਂ ਇਸ ਨੂੰ ਥੋੜ੍ਹੀ ਦੇਰ ਹੋਰ ਪਕਾ ਲਵਾਂਗੇ। ਹੁਣ ਆਪਾਂ ਇਸ ਦੀ ਇੱਕ ਤਾਰ ਦੀ ਚਾਸ਼ਨੀ ਬਣਾ ਕੇ ਤਿਆਰ ਕਰ ਲਵਾਂਗੇ ਜੀ। ਇਹ ਬਰਫੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਬਰਫੀ ਬਣਾ ਕੇ ਦੇਖਿਓ ਜੀ, ਇਹ ਬਰਫੀ ਬਹੁਤ ਹੀ ਟੇਸਟੀ ਤੇ ਈਜ਼ੀ ਬਣ ਕੇ ਤਿਆਰ ਹੋਊਗੀ। ਹੁਣ ਇਹ ਥੋੜ੍ਹੀ ਥੋੜ੍ਹੀ ਗਾੜ੍ਹੀ ਹੋਣੀ ਸ਼ੁਰੂ ਹੋ ਚੁੱਕੀ ਹੈ ਜੀ, ਪਰ ਆਪਾਂ ਇਸ ਨੂੰ ਇੱਕ ਤਾਰ ਦੀ ਚਾਸ਼ਨੀ ਬਣਨ ਤੱਕ ਪਕਾ ਲਵਾਂਗੇ। ਵਿੱਚ ਵਿੱਚ ਦੀ ਇਸ ਤਰੀਕੇ ਨਾਲ ਚੈੱਕ ਕਰਦੇ ਰਵਾਂਗੇ। ਹੁਣ ਇਸ ਦੀ ਇੱਕ ਤਾਰ ਦੀ ਚਾਸ਼ਨੀ ਬਣ ਕੇ ਤਿਆਰ ਹੈ ਇਸ ਤਰੀਕੇ ਨਾਲ। ਇੱਥੇ ਮੈਂ ਇੱਕ ਕੌਲੀ ਦੇ ਵਿੱਚ ਇੱਕ ਚਮਚ ਕੋਕੋ ਪਾਊਡਰ ਲਿਆ ਹੈ। ਨਾਰਮਲ ਦੁੱਧ ਨੂੰ ਆਪਾਂ ਕੋਕੋ ਪਾਊਡਰ ਦੇ ਵਿੱਚ ਮਿਕਸ ਕਰ ਲਵਾਂਗੇ। ਮੈਂ ਇੱਥੇ ਗਾੜ੍ਹਾ ਦੁੱਧ ਲਿਆ ਹੈ, ਨਾਰਮਲ ਟੈਂਪਰੇਚਰ ਵਾਲਾ। ਆਪਾਂ ਇੱਥੇ ਮਲਾਈ ਵੀ ਲੈ ਸਕਦੇ ਹਾਂ ਤੇ ਖੋਆ ਵੀ ਲੈ ਸਕਦੇ ਹਾਂ ਆਪਾਂ, ਫਿਰ ਵੀ ਬਰਫੀ ਬਹੁਤ ਟੇਸਟੀ ਬਣ ਕੇ ਤਿਆਰ ਹੋਏਗੀ। ਥੋੜ੍ਹਾ ਥੋੜ੍ਹਾ ਕਰਕੇ ਦੁੱਧ ਨੂੰ ਮਿਕਸ ਕਰ ਲਵਾਂਗੇ ਕੋਕੋ ਪਾਊਡਰ ਦੇ ਵਿੱਚ। ਮੈਂ ਇੱਥੇ ਜਿਸ ਕੌਲੀ ਦੇ ਨਾਲ ਪਾਣੀ ਤੇ ਖੰਡ ਪਾਈ ਸੀ, ਉਸੇ ਕੌਲੀ ਦੇ ਨਾਲ ਦੁੱਧ ਲਿਆ ਹੈ। ਵੈਸੇ ਖੰਡ ਆਪਾਂ ਆਪਣੇ ਹਿਸਾਬ ਨਾਲ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਦੁੱਧ ਨੂੰ ਚਾਸ਼ਨੀ ਦੇ ਵਿੱਚ ਪਾਵਾਂਗੇ, ਨਾਲ ਨਾਲ ਹਿਲਾਉਂਦੇ ਰਵਾਂਗੇ।
ਕਈ ਵਾਰ ਆਪਣੇ ਘਰ ਦੇ ਵਿੱਚ ਬਿਸਕੁਟ ਬਚੇ ਪਏ ਹੁੰਦੇ ਨੇ ਤੇ ਆਪਾਂ ਇੱਕ ਤਰੀਕੇ ਨਾਲ ਹੀ ਖਾ ਖਾ ਅੱਕ ਜਾਂਦੇ ਹਾਂ, ਤਾਂ ਆਪਾਂ ਇਸ ਤਰੀਕੇ ਨਾਲ ਉਸਦੀ ਮਿਠਾਈ ਬਣਾ ਕੇ ਟਰਾਈ ਕਰ ਸਕਦੇ ਹਾਂ। ਇਸ ਤਰੀਕੇ ਨਾਲ ਆਪਣੇ ਘਰ ਵਿੱਚ ਪਈ ਚੀਜ਼ ਵੀ ਵੇਸਟ ਨਹੀਂ ਹੋਏਗੀ ਤੇ ਆਪਾਂ ਨਵੀਂ ਮਿਠਾਈ ਵੀ ਟਰਾਈ ਕਰ ਲਵਾਂਗੇ। ਇਹ ਮਿਠਾਈ ਸਭ ਨੂੰ ਬਹੁਤ ਪਸੰਦ ਆਏਗੀ ਜੀ। ਇਸ ਨੂੰ ਥੋੜ੍ਹੀ ਦੇਰ ਪਕਾ ਲਵਾਂਗੇ ਤਾਂ ਕਿ ਦੁੱਧ ਵੀ ਗਾੜ੍ਹਾ ਹੋ ਜਾਵੇ। ਚੰਗੀ ਤਰ੍ਹਾਂ ਮਿਕਸ ਕਰਕੇ ਜੋ ਬਿਸਕੁਟਾਂ ਵਾਲਾ ਆਟਾ ਸੀ ਉਹ ਆਟਾ ਪਾਵਾਂਗੇ। ਮੈਂ ਬਿਸਕੁਟਾਂ ਨੂੰ ਘਿਓ 'ਚ ਪਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਛਾਣ ਲਿਆ ਸੀ ਜੀ। ਬਾਅਦ ਦੇ ਵਿੱਚ ਇਸ ਤਰੀਕੇ ਨਾਲ ਘਿਓ 'ਚ ਪਕਾਉਣ ਤੋਂ ਬਾਅਦ ਇਸ ਤਰੀਕੇ ਨਾਲ ਪਕਾਵਾਂਗੇ। ਫਿਰ ਆਪਾਂ ਲਗਾਤਾਰ ਇਸ ਤਰੀਕੇ ਨਾਲ ਹਿਲਾਉਂਦੇ ਰਵਾਂਗੇ ਤੇ ਗਾੜ੍ਹਾ ਹੋ ਜਾਏਗਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਹੁਣ ਇਹ ਚੰਗੀ ਤਰ੍ਹਾਂ ਗਾੜ੍ਹਾ ਹੋ ਚੁੱਕਿਆ। ਇਸ ਤਰੀਕੇ ਨਾਲ ਆਪਾਂ ਇੱਕ ਦੋ ਮਿੰਟ ਹੋਰ ਪਕਾ ਲਵਾਂਗੇ। ਤੁਸੀਂ ਦੇਖੋਗੇ ਜੀ ਇਹ ਆਪਣੇ ਆਪ ਹੀ ਗਾੜ੍ਹਾ ਹੋ ਕੇ ਫਰਾਈ ਪੈਨ ਛੱਡਣਾ ਸ਼ੁਰੂ ਕਰ ਦੇਗਾ ਤੇ ਹੁਣ ਇਹ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਮੈਂ ਇੱਥੇ ਇੱਕ ਪਲੇਟ ਨੂੰ ਘਿਓ ਲਗਾ ਲਿਆ ਹੈ ਤੇ ਇਸ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਪਾਵਾਂਗੇ, ਜਿਵੇਂ ਕਾਜੂ, ਬਦਾਮ, ਪਿਸਤਾ ਤੇ ਮੈਲਨ ਸੀਡਸ। ਇਹ ਸਾਰੇ ਡਰਾਈ ਫਰੂਟ ਪਾਵਾਂਗੇ ਤੇ ਹੁਣ ਆਪਾਂ ਇਸ ਦੀ ਬਰਫੀ ਜਮਾ ਲਵਾਂਗੇ। ਇਸ ਤਰੀਕੇ ਨਾਲ ਮੈਂ ਸਾਰੇ ਬਿਸਕੁਟਾਂ ਨੂੰ ਸੈੱਟ ਕਰ ਲਿਆ ਸੀ ਤੇ ਆਪਾਂ ਉੱਪਰ ਵੀ ਕੁਝ ਡਰਾਈ ਫਰੂਟ ਪਾਵਾਂਗੇ। ਇਹ ਬਰਫੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਬਰਫੀ ਬਣਾ ਕੇ ਦੇਖਿਓ, ਇਸ ਤਰੀਕੇ ਦੀ ਬਣੀ ਹੋਈ ਬਰਫੀ ਸਭ ਨੂੰ ਬਹੁਤ ਪਸੰਦ ਆਏਗੀ। ਚਮਚੇ ਨਾਲ ਥੋੜ੍ਹਾ ਥੋੜ੍ਹਾ ਸੈੱਟ ਕਰ ਲਵਾਂਗੇ ਡਰਾਈ ਫਰੂਟ ਨੂੰ। ਦੇਖੋ ਜੀ ਕਿੰਨਾ ਸੋਹਣਾ ਕਲਰ ਆਇਆ ਬਰਫੀ ਉੱਪਰ। ਤੇ ਹੁਣ ਆਪਾਂ ਇਸ ਨੂੰ ਥੋੜ੍ਹੀ ਦੇਰ ਦੇ ਲਈ ਫਰਿੱਜ ਦੇ ਵਿੱਚ ਸੈੱਟ ਹੋਣ ਦੇ ਲਈ ਰੱਖ ਦੇਵਾਂਗੇ। ਬਰਫੀ ਨੂੰ ਫਰਿੱਜ ਵਿੱਚ ਰੱਖਣ ਤੋਂ ਬਾਅਦ ਆਪਾਂ ਇਸ ਤੇ ਪੀਸ ਕੱਟ ਲਵਾਂਗੇ। ਆਪਾਂ ਬਰਫੀ ਦੇ ਵਿੱਚ ਗਾੜ੍ਹੀ ਮਲਾਈ ਵੀ ਪਾ ਸਕਦੇ ਹਾਂ ਜੀ, ਖੋਆ ਵੀ ਪਾ ਸਕਦੇ ਹਾਂ, ਪਰ ਆਪਣੇ ਕੋਲ ਇੱਥੇ ਗਾੜ੍ਹਾ ਦੁੱਧ ਸੀ ਤਾਂ ਮੈਂ ਇੱਥੇ ਗਾੜ੍ਹਾ ਦੁੱਧ ਪਾਇਆ ਸੀ।
ਇਸ ਤਰੀਕੇ ਨਾਲ ਆਪਾਂ ਬਰਫੀ ਨੂੰ ਤਿਆਰ ਕਰ ਲਿਆ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।